ਪਾਤੜਾਂ ਸ਼ਹਿਰ ਦੇ ਵਾਰਡ ਨੰਬਰ ਇੱਕ ਵਿੱਚ ਅੱਜ ਹਲਕਾ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਨੇ ਇੱਕ ਨਵੇਂ ਪਾਣੀ ਦੇ ਬੰਦੋਬਸਤ ਲਈ ਇੱਕ ਉਪਰਾਲਾ ਕੀਤਾ ਹੈ, ਜਿੱਥੇ ਕਿ ਉਹਨਾਂ ਕਿਹਾ ਕਿ ਪਾਤੜਾਂ ਸ਼ਹਿਰ ਅੰਦਰ ਹਰ ਇੱਕ ਘਰ ਘਰ ਪਾਣੀ ਜਾਊਗਾ। ਉੱਥੇ ਹੀ ਹੁਣ ਇਸ ਤੋਂ ਬਾਅਦ ਇੱਕ ਨਵਾਂ ਟੀਚਾ ਹੋਰ ਮਿੱਥਿਆ ਹੈ, ਜਿਸ ਵਿੱਚ ਕਿ ਭਾਖੜਾ ਨਹਿਰ ਦਾ ਜਿਹੜਾ ਕਿ ਪਾਣੀ ਆ ਉਹ ਫਿਲਟਰ ਹੋ ਕੇ ਹਰ ਇੱਕ ਘਰ ਦੇ ਵਿੱਚ ਜਾਇਆ ਕਰੂਗਾ, ਜਿਸ ਦਾ ਅੱਜ ਇੱਥੇ ਉਦਘਾਟਨ ਕਰਨ ਸਮੇਂ ਇੱਕ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅਸੀਂ ਪਾਤੜਾਂ ਸ਼ਹਿਰ ਅੰਦਰ ਹਰ ਇੱਕ ਘਰ ਦੇ ਵਿੱਚ ਵਾਟਰ ਸਪਲਾਈ ਦਾ ਵਧੀਆ ਬੰਦੋਬਸਤ ਕੀਤਾ ਜਾਵੇਗਾ, ਜੋ ਕਿ ਭਾਖੜਾ ਨਹਿਰ ਤੋਂ ਸਿੱਧਾ ਹੀ ਫਿਲਟਰ ਹੋ ਕੇ ਘਰਾਂ ਦੇ ਵਿੱਚ ਪਹੁੰਚਿਆ ਕਰੇਗਾ। ਘੱਗਾ ਅਤੇ ਪਾਤੜਾਂ ਦੋਨਾਂ ਥਾਂ।
ਸਾਢੇ ਦਸ ਕਰੋੜ ਦੀ ਲਾਗਤ ਨਾਲ ਹੈ ਜੀ, ਤੀਹ ਕਿਲੋਮੀਟਰ ਪਾਈਪਲਾਈਨ ਵਿਛਣੀ ਹੈ ਜੀ। ਹੰਡਰਡ ਪਰਸੈਂਟ ਕਵਰੇਜ ਹੈ, ਅੰਮ੍ਰਿਤ ਸਕੀਮ ਹੈ, ਕੋਈ ਕੋਨਾ ਸ਼ਹਿਰ ਦਾ ਛੱਡਿਆ ਨਹੀਂ ਜਾਏਗਾ ਜੀ ਇਹਦੇ ਵਿੱਚ।
ਕਿੰਨੇ ਫੁੱਟ ਦਾ ਟੀਚਾ ਇਹ ਜਿਹੜਾ ਰੱਖਿਆ ਜੀ?
ਇਹ ਤੀਹ ਕਿਲੋਮੀਟਰ ਜੀ।
ਤੀਹ ਕਿਲੋਮੀਟਰ।
ਜੀ ਸਰ।
ਲਾਗਤ ਨਾਲ ਤਿਆਰ ਹੁੰਦਾ ਜੀ?
ਇਹ ਦਸ ਪੁਆਇੰਟ ਪੰਜਾਹ ਕਰੋੜ ਜੀ।
ਤੇ ਜਿਹੜਾ ਵਾਟਰ ਬਾਕਸ ਬਣਨਾ ਉਹ?
ਉਹ ਹੈਗਾ ਚਾਲੀ ਕਰੋੜ ਜੀ। ਉਹ ਘੱਗਾ ਤੇ ਪਾਤੜਾਂ ਨੂੰ ਦੋਵਾਂ ਇਕੱਠਾ ਬਣਨਾ ਜੀ, ਦੋਵਾਂ ਸ਼ਹਿਰਾਂ ਨੂੰ ਸਪਲਾਈ ਜਾਏਗੀ ਪਾਣੀ ਦੀ।
ਸਾਰੇ ਸ਼ਹਿਰ ਵਿੱਚ ਨਵੇਂ ਸਿਰੇ ਤੋਂ ਇਹ ਸਾਰੀ ਲਾਈਨ ਪਊ?
ਨਹੀਂ, ਨਵੇਂ ਸਿਰੇ ਤੋਂ ਨਹੀਂ, ਜਿੱਥੇ ਮਤਲਬ ਨਹੀਂ ਹੈਗੀ ਉੱਥੇ ਪਏਗੀ ਜੀ।
ਇੱਕ ਪਾਸੇ ਆਪਣੇ ਭਾਖੜਾ ਨਹਿਰ ਦੀ ਪਾਣੀ ਦੀ ਗੱਲ, ਇੱਕ ਪਾਸੇ ਟਿਊਬਵੈੱਲ ਦੀ ਗੱਲ, ਇਹ ਦੋਵੇਂ ਕਿਵੇਂ ਚੱਲਣਗੇ?
ਦੇਖੋ, ਇਹ ਜਿਹੜੀ ਸਕੀਮ ਹੈ ਇਹ ਭਾਖੜਾ ਤੋਂ ਆਪਾਂ ਪਾਣੀ ਲੈ ਕੇ ਉਹਨੂੰ ਟਰੀਟ ਕਰਕੇ ਅੱਗੇ ਦੇਵਾਂਗੇ ਜੀ। ਜਿੱਥੇ ਕਿਤੇ ਪ੍ਰੋਬਲਮ ਹੈ ਉੱਥੇ ਟਿਊਬਵੈੱਲ ਵੀ ਯੂਜ਼ ਕਰਾਂਗੇ। ਵੈਸੇ ਇਹ ਮਤਲਬ ਪਿਓਰਲੀ ਕਨਾਲ ਬੇਸ ਸਕੀਮ ਹੋਏਗੀ।
ਤੁਹਾਡਾ ਨਾਮ?
ਹਰਸ਼ਰਨਜੀਤ ਸਿੰਘ।
ਜਿਹੜੀ ਇਹ ਸਕੀਮ ਹੈਗੀ ਕਿਹੜੀ ਸਕੀਮ ਦੇ ਤਹਿਤ?
ਇਹ ਅੰਮ੍ਰਿਤ ਸਕੀਮ ਹੈ ਜੀ।
ਅੰਮ੍ਰਿਤ ਸਕੀਮ ਕਿੰਨੇ ਕਿਲੋਮੀਟਰ ਜਿਹੜਾ?
ਇਹ ਤੀਹ ਕਿਲੋਮੀਟਰ ਜੀ।
ਪਾਤੜਾਂ ਸ਼ਹਿਰ ਦੇ ਕਿੰਨੇ ਘਰਾਂ ਨੂੰ ਇਹ ਪਾਣੀ ਪਹੁੰਚੂਗਾ?
ਪੂਰੀ ਆਬਾਦੀ ਨੂੰ ਜੀ, ਹੰਡਰਡ ਪਰਸੈਂਟ ਆਬਾਦੀ ਨੂੰ, ਜਿੰਨੇ ਮਤਲਬ ਇੱਥੇ ਪਾਪੂਲੇਸ਼ਨ ਹੈਗੀ ਹੈ ਹੰਡਰਡ ਪਰਸੈਂਟ ਨੂੰ ਇਹਦੀ ਪ੍ਰੋਵੀਜ਼ਨ ਹੋਏਗੀ ਜੀ, ਸਭ ਨੂੰ ਪਾਣੀ ਪਹੁੰਚੇਗਾ।
ਵਾਟਰ ਟੈਂਕ ਕਿੰਨੇ ਗੈਲਨ ਦਾ ਜਿਹੜਾ ਹੈਗਾ ਇੱਥੇ ਬਣ ਜਾ ਰਿਹਾ?
ਇਹ ਗਿਆਰਾਂ ਐਮ ਐਲ ਡੀ ਜੀ।
ਉਹਦੀ ਲੋਕੇਸ਼ਨ ਕੋਈ?
ਲੋਕੇਸ਼ਨ ਘੱਗਾ ਪਾਤੜਾਂ ਦੇ ਵਿਚਕਾਰ ਜਿਹੜੀ ਸਾਡੀ ਸਾਢੇ ਪੰਜ ਏਕੜ ਲੈਂਡ ਹੈ ਉੱਥੇ ਬਣਾਵਾਂਗੇ ਜੀ।
ਵਾਈਸ ਪ੍ਰਧਾਨ ਡੀਓ ਸਾਹਿਬ, ਸ਼ਹਿਰ ਨਿਵਾਸੀ ਕੌਂਸਲਰ ਅਤੇ ਸ਼ਹਿਰ ਨਿਵਾਸੀਆਂ MLA ਸਰਦਾਰ ਕੁਲਵੰਤ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅਸੀਂ ਇਹਨਾਂ ਨੂੰ ਪ੍ਰੋਜੈਕਟ ਬਣਾ ਕੇ ਦਿੱਤਾ ਸੀ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਛੇ, ਤੇ ਜਿਸ ਦੇ ਵਿੱਚ ਜਿੱਥੇ ਵੀ ਕਿਤੇ ਵਾਟਰ ਸਪਲਾਈ ਦੀ ਲਾਈਨ ਨਹੀਂ ਸੀ, ਉਹ ਲਾਈਨ ਦਾ ਅਸੀਂ ਇਹਨਾਂ ਨੂੰ ਸਰਵੇ ਕਰਕੇ ਰਿਪੋਰਟ ਦਿੱਤੀ ਸੀ। ਈਓ ਸਾਹਿਬ ਨੇ, ਐਸਓ ਸਾਹਿਬ ਨੇ, ਇਹਨਾਂ ਨੇ ਬੜੀ ਮਿਹਨਤ ਕਰਕੇ ਆਪਦੇ ਯਤਨਾਂ ਸਦਕੇ ਅੱਜ ਗਿਆਰਾਂ ਕਰੋੜ ਰੁਪਏ ਦਾ ਵਾਟਰ ਸਪਲਾਈ ਦਾ ਜੋ ਕੰਮ ਹੈ ਸ਼ੁਰੂ ਹੋਇਆ, ਤੇ ਨਾਲ ਦੀ ਨਾਲ ਸੀਵਰੇਜ ਦਾ ਪਲਾ ਜੋ ਪ੍ਰੋਜੈਕਟ ਹੈ ਉਹ ਵੀ ਅਸੀਂ ਬਣਾ ਕੇ ਦਿੱਤਾ ਹੈ। ਬਹੁਤ ਜਲਦੀ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਉਹ ਵੀ ਲੈ ਕੇ ਆਓ। ਤੇ ਇਸ ਤੋਂ ਪਹਿਲਾਂ ਇੱਕ ਜੋ ਕਿ ਸੋਲਾਂ ਤੇ ਪੰਦਰਾਂ ਚੌਦਾਂ ਨੰਬਰ ਵਾਰਡ 'ਚ ਜੋ ਸਲਮ ਏਰੀਆ, ਪਾਣੀ ਦੀ ਬੜੀ ਦਿੱਕਤ ਹੈ, ਉਸ ਦੇ ਵਿੱਚ ਵੀ ਇੱਕ ਟਿਊਬਵੈੱਲ ਨਗਰ ਕੌਂਸਲ ਵੱਲੋਂ ਲਾਇਆ ਜਾ ਰਿਹਾ, ਜਿਸ 'ਤੇ ਚਾਲੀ ਲੱਖ ਰੁਪਏ ਲੱਗਣਾ ਹੈ। ਉਹਦਾ ਵੀ ਉਦਘਾਟਨ ਅਸੀਂ ਦੋ ਚਾਰ ਦਿਨਾਂ 'ਚ, ਕਿਉਂਕਿ ਟੈਂਡਰ ਸਾਡਾ ਵਾਟਰ ਸਪਲਾਈ ਬੋਰਡ ਨੇ ਕੀਤਾ ਹੈ ਲੀਜ਼, ਜਦੋਂ ਵੀ ਟੈਂਡਰ ਪਾਸ ਹੁੰਦਾ ਉਹਦਾ ਵੀ ਅਸੀਂ ਪਾਣੀ, ਮਤਲਬ ਕਿ ਪਾਤੜਾਂ ਦੇ ਵਿੱਚ ਕੀ ਪੂਰੇ ਏਰੀਏ ਦੇ ਵਿੱਚ ਕੋਈ ਬੰਦਾ ਹੁਣ ਪਾਣੀ ਕਣੀਓ ਜਾਂ ਕਿਸੇ ਕਲੋਨੀ ਦੀ ਸਹੂਲਤ ਕਣੀਓ ਵਾਂਝਾ ਨਹੀਂ ਰਹੂਗਾ। ਇਹ ਸਾਡੇ ਐਮ ਐਲ ਏ ਸਾਹਿਬ ਦੀ ਸਾਡੀ ਕਿਰਪਾ ਸਦਕਾ ਦੇਣ ਹੈ, ਜੋ ਸ਼ਹਿਰ ਨੂੰ ਬਹੁਤ ਵੱਡਾ ਬੜੇ ਲੰਬੇ ਸਮੇਂ ਬਾਅਦ ਹੋਇਆ, ਕਿਉਂਕਿ ਤੀਹ ਕਿਲੋਮੀਟਰ ਦੇ ਵਿੱਚ ਲਾਈਨ ਪੈਣੀ ਹੈ, ਸਾਰਾ ਸ਼ਹਿਰ ਲਾ ਲਈਏ ਤਾਂ ਤੀਹ ਕਿਲੋਮੀਟਰ ਦਾ ਬਣਦਾ। ਕੁਛ ਏਰੀਏ 'ਚ ਸਲਮ ਮਤਲਬ ਕਿ ਪਾਣੀ ਹੈਗਾ ਸੀ, ਜਿਹੜੇ ਜਿੱਥੇ ਨਹੀਂ ਸੀ ਸਾਰੇ ਕਿਤੇ ਪਾਣੀ ਹੁਣ ਪਹੁੰਚਦਾ ਹੋ ਜਾਊਗਾ।
ਕਿੰਨੇ ਸਮੇਂ ਤੱਕ ਇਹ ਜਿਹੜਾ ਪੂਰਾ ਹੋ ਜਾਊਗਾ?
ਇਹ ਪੰਦਰਾਂ ਮਹੀਨਿਆਂ ਦਾ ਟਾਰਗੇਟ ਰੱਖਿਆ ਜੀ ਮਤਲਬ ਕਿ ਗੌਰਮੈਂਟ ਵੱਲੋਂ, ਕਿਉਂਕਿ ਇਹ ਮਹਿਕਮਾ ਵਾਟਰ ਸਪਲਾਈ ਸੀਵੇਜ ਬੋਰਡ ਨੇ ਪਾਉਣਾ ਸਾਰਾ ਕੁਝ। ਨਗਰ ਕੌਂਸਲ ਨੇ ਤਾਂ ਇੱਕ ਪ੍ਰੋਜੈਕਟ ਬਣਾ ਕੇ ਦਿੱਤਾ ਸੀ, ਐਮ ਐਲ ਏ ਸਾਹਿਬ ਨੇ ਇਹਨਾਂ ਨੂੰ ਪੇਮੈਂਟ ਲਿਆ ਕੇ ਦਿੱਤੀ। ਇਹ ਪੰਦਰਾਂ ਮਹੀਨਿਆਂ ਦਾ ਜੋ ਪ੍ਰੋਸੈਸ ਹੈ ਸਾਰਾ ਹੋ ਜਾਊਗਾ ਪੂਰਾ। ਹਾਂਜੀ, ਠੀਕ।
ਸਮੇਂ ਤੋਂ ਪਾਤੜਾਂ ਸ਼ਹਿਰ ਦੀ ਜਿਹੜੀ ਮੰਗ ਸੀਗੀ ਕਿ ਸਾਨੂੰ ਜਿਹੜਾ ਪੀਣ ਵਾਲਾ ਪਾਣੀ ਹੈਗਾ ਜਿਹੜਾ, ਉਹਦੀ ਬਹੁਤ ਵੱਡੀ ਜਿਹੜੀ ਘਾਟ ਹੈਗੀ ਆ, ਸੋ ਉਹਨਾਂ ਚੀਜ਼ਾਂ ਨੂੰ ਪੂਰਾ ਕਰਦਿਆਂ ਹੋਇਆਂ ਅੱਜ ਦਸ ਕਰੋੜ ਬਵੰਜਾ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਹੈਗਾ ਇੱਥੇ ਟਿਊਬਵੈੱਲ ਲੱਗੇਗਾ ਜੀ, ਔਰ ਤੀਹ ਹਜ਼ਾਰ ਫੁੱਟ ਦੀ ਲੈਂਥ ਦੇ ਨਾਲ ਜਿਹੜੀ ਪਾਈਪਲਾਈਨ ਹੈਗੀ ਹੈ ਉਹ ਸਾਰੇ ਪਾਤੜਾਂ ਸ਼ਹਿਰ ਦੇ ਵਿੱਚ ਬਸ ਜਿਹੜੀ ਉਹ ਲੱਗੇਗੀ ਜੀ। ਕੋਈ ਵੀ ਜਿਹੜਾ ਕੋਨਾ ਹੈਗਾ ਉਹ ਛੱਡਿਆ ਨਹੀਂ ਜਾਊਗਾ ਜੀ, ਹਰ ਘਰ ਨੂੰ ਜਿਹੜਾ ਪਾਣੀ ਹੈਗਾ ਉਹ ਪੀਣ ਵਾਲਾ ਮਿਲੇਗਾ ਜੀ। ਔਰ ਉਸ ਦਾ ਅੱਜ ਸਾਡੇ ਐਕਸੀਅਨ ਸਾਹਿਬ, ਸਾਡੇ ਈਓ ਸਾਹਿਬ, ਸਾਡੇ ਸੀਨੀਅਰ ਵਾਈਸ ਪ੍ਰਧਾਨ ਔਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ, ਸਾਡੇ ਬਲਾਕ ਦੇ ਪ੍ਰਧਾਨ, ਸਾਡੇ ਐਮ ਸੀ ਸਾਹਿਬਾਨ, ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ ਇੱਥੇ ਪਹੁੰਚੇ ਨੇ ਜੀ। ਸੋ ਬੜਾ ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਣ ਜਾ ਰਹੀ ਹੈ ਜੀ। ਔਰ ਇੱਕ ਇਸ ਦੇ ਨਾਲ ਹੀ ਹੋਰ ਮੈਂ ਤੁਹਾਨੂੰ ਇੱਕ ਤੋਹਫਾ ਦੇ ਰਿਹਾ ਜੀ, ਆਉਣ ਵਾਲੀ ਦੋ ਤਰੀਕ ਨੂੰ ਚਾਲੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਸਾਨੂੰ ਜਿਹੜਾ ਪਾਣੀ ਪੀਣ ਵਾਲਾ, ਅਕਸਰ ਰੌਲਾ ਪਿਆ ਕਰਦਾ ਸੀਗਾ ਕਿ ਜਿਹੜਾ ਧਰਤੀ ਦਾ ਹੇਠਲਾ ਪਾਣੀ ਹੈ ਦਿਨੋਂ ਦਿਨੋਂ ਜਿਹੜਾ ਨੀਚੇ ਜਾ ਰਿਹਾ, ਸੋ ਉਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਦੇਖਦਿਆਂ ਹੋਇਆਂ ਭਾਖੜਾ ਦਾ ਜਿਹੜਾ ਪਾਣੀ ਹੈ ਉਹ ਸਾਨੂੰ ਫਿਲਟਰ ਹੋ ਕੇ ਘੱਗਾ ਸ਼ਹਿਰ ਅਤੇ ਪਾਤੜਾਂ ਨੂੰ ਮਿਲੇਗਾ ਜੀ। ਦੋ ਤਰੀਕ ਨੂੰ ਉਸਦਾ ਜਿਹੜਾ ਟੈਂਡਰ ਹੋ ਜਾਣਾ ਜੀ, ਬਹੁਤ ਜਲਦ ਉਹ ਵੀ ਪਾਣੀ ਹੈ ਜਿਹੜਾ ਪੀਣ ਵਾਲਾ ਲੋਕਾਂ ਤੱਕ, ਹਰ ਘਰ ਤੱਕ ਜਿਹੜਾ ਉਹ ਪਹੁੰਚਦਾ ਕਰਾਂਗੇ ਜੀ।
ਇਹ ਪ੍ਰੋਸੈਸ ਕਿਵੇਂ ਕਿਵੇਂ ਕਿੱਥੋਂ ਸ਼ੁਰੂ ਹੋਣਾ, ਕਿੱਥੇ ਕਿਵੇਂ ਪਹੁੰਚਣਾ ਪਾਤੜਾਂ?
ਇਹ ਜਿਹੜਾ ਹੈਗਾ ਜੀ ਇਹ ਘੱਗੇ ਤੋਂ ਹੈਗਾ ਜੀ ਲੱਗਣਾ ਜੀ। ਸਾਢੇ ਪੰਜ ਕਿੱਲੇ ਦੀ ਲਾਗਤ ਦੇ ਨਾਲ ਜਿਹੜੀ ਜ਼ਮੀਨ ਹੈ ਉਹ ਅਸੀਂ ਹਾਇਰ ਕਰ ਲਈ ਹੈ, ਔਰ ਉੱਥੇ ਜਿਹੜਾ ਵਾਟਰ ਟਰੀਟਮੈਂਟ ਪਲਾਂਟ ਲੱਗਣਾ ਜੀ, ਉੱਥੋਂ ਪਾਣੀ ਘੱਗਾ ਨੂੰ ਵੀ ਮਿਲੇਗਾ ਔਰ ਪਾਤੜਾਂ ਨੂੰ ਵੀ ਮਿਲੇਗਾ।
ਸਾਰੇ ਵਾਰਡਾਂ ਦੇ ਵਿੱਚ ਜਿੰਨੇ ਵੀ ਪਾਤੜਾਂ ਦੇ ਵਿੱਚ ਵਾਰਡ ਚੱਲ ਰਹੇ ਉਹਨਾਂ 'ਚ?
ਬਿਲਕੁਲ ਸਾਰੇ ਵਾਰਡਾਂ ਦੇ ਵਿੱਚ, ਇਸੇ ਕਰਕੇ ਹੀ ਪਹਿਲ ਦੇ ਆਧਾਰ ਤੇ ਕਿ ਕੋਈ ਹਰ ਵਾਰ ਇਹੀ ਉਲਾਂਭਾ ਸੀਗਾ ਕਿ ਸਾਡੇ ਪਾਣੀ ਪੀਣ ਵਾਲਾ ਨਹੀਂ ਆਉਂਦਾ, ਸਾਡੇ ਪੀਣ ਵਾਲਾ ਨਹੀਂ ਪਾਣੀ ਆਉਂਦਾ। ਇਸੇ ਕਰਕੇ ਤੀਹ ਹਜ਼ਾਰ ਫੁੱਟ ਹੈ ਜਿਹੜਾ ਦੇਖੋ ਪੂਰੇ ਪਾਤੜਾਂ ਦੇ ਵਿੱਚ ਵਿਛੇਗਾ ਜੀ, ਕੋਈ ਵੀ ਜਿਹੜਾ ਟੁਕੜਾ ਹੈਗਾ ਉਹ ਨਹੀਂ ਰਹੂਗਾ।